ਇਹ ਬਾਈ ਸੇਲ ਵਾਸਤੇ ਜੀ ਸਵਰਾਜ 855 FE, 2008 model ਹੈ, ਡਿਮਾਂਡ ਹੈ 3,55,000। ਗਈ ਸਵਰਾਜ 855, 1996 ਮਾਡਲ ਹੈ, ਡਿਮਾਂਡ ਜਿਹੜੀ ਵੀਰ ਵੱਲੋਂ 1,90,000 ਰੁਪਏ ਰੱਖੀ ਗਈ ਹੈ। ਗਈ ਸਵਰਾਜ 744 FE, 2001 model ਹੈ ਜੀ, ਡਿਮਾਂਡ ਹੈਗੀ ਹੈ 2,60,000 ਰੁਪਈਆ। ਵੀਡੀਓ ਚੱਲਦੀ ਵਾਲੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀ ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਪਹੁੰਚਿਆ ਵੀਰ Barnala Tractor mandi ਤੇ। ਤੁਹਾਨੂੰ ਦਿਖਾਉਣਾ ਅੱਗੇ ਟਰੈਕਟਰ ਟਰਾਲੀ ਦੇ ਰੇਟ। ਚੱਲਦੀ ਵਾਲੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੁਹਾਨੂੰ ਦਿਖਾਉਣਾ ਅੱਗੇ ਟਰੈਕਟਰ ਟਰਾਲੀ ਦੇ ਰੇਟ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਆਪਣੇ ਨੂੰ Jagjeet Bajwa PB19 ਨੂੰ। ਬਾਕੀ ਕਿਸੇ ਵੀ ਤਰ੍ਹਾਂ ਦੀ ਐਡ ਦੇਣ ਲਈ ਜਾਂ ਟਰੈਕਟਰ ਟਰਾਲੀ ਖਰੀਦਣ ਵੇਚਣ ਲਈ ਆਪਣਾ ਨੰਬਰ ਨੋਟ ਕਰ ਸਕਦੇ ਹੋ, 96468 43360। ਅੱਗੇ ਦਿਖਾਉਂਦੇ ਤੁਹਾਨੂੰ ਟਰੈਕਟਰ ਟਰਾਲੀਆਂ ਵੀ ਸੇਲ ਵਾਸਤੇ ਜੀ। ਅੱਗੇ ਟਰਾਲੀ 12 ਬਾਈ 6.5 ਦੀ ਡਿਮਾਂਡ ਜਿਹੜੀ ਵੀਰ ਵੱਲੋਂ ਰੱਖੀ ਹੈ 2,35,000 ਰੁਪਈਆ। ਮੱਸੀ ਉੱਕ ਦੇ ਵਿੱਚ ਹੈ। ਕੰਡੀਸ਼ਨ ਵਗੈਰਾ ਦੇ ਸਕਦੇ ਹੋ ਟਰਾਲੀ ਦੀ। Barnala Tractor mandi ਤੇ ਅੱਗੇ ਸਵਰਾਜ 735 FE, 1994 model ਹੈ, ਡਿਮਾਂਡ ਹੈ 1,42,000 ਰੁਪਈਆ। ਅੱਗੇ ਵੀਰ ਫੋਰਡ 3600, 1994 ਮਾਡਲ ਹੈ, ਡਿਮਾਂਡ ਹੈ 1,45,000 ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੋਵੇਗਾ 8729941979, ਵੀਰ ਦਾ ਕੰਟੈਕਟ ਨੰਬਰ ਹੈ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਗੇ ਵੀਰ ਸੋਨਾਲੀਕਾ 2000 ਮਾਡਲ। ਬਾਕੀ ਕਿਸੇ ਵੀ ਤਰ੍ਹਾਂ ਦੀ ਐਡ ਦੇਣ ਲਈ ਆਪਣਾ ਨੰਬਰ ਨੋਟ ਕਰ ਸਕਦੇ ਹੋ, 96468 43360। ਡਿਮਾਂਡ ਜਿਹੜੀ ਸੋਨਾਲੀਕਾ ਦੀ 1,45,000 ਰੁਪਈਆ। ਅੱਗੇ ਸਵਰਾਜ 855, 2006 ਮਾਡਲ ਹੈ, 3 ਸਪੀਡ ਹੈ, ਡਿਮਾਂਡ ਹੈ ਜਿਹੜੀ 3.5 ਲੱਖ ਰੁਪਈਆ ਜੀ, 16 ਦੇ ਟਾਇਰਾਂ 'ਚ ਹੈ। ਅੱਗੇ 2511 ਜੀ, 1992 ਮਾਡਲ, ਡਿਮਾਂਡ 1,18,000 ਰੁਪਈਆ। ਬਾਕੀ ਸਾਈਡ ਵਗੈਰਾ ਤੋਂ ਦੇਖ ਸਕਦੇ ਹੋ। ਅੱਗੇ ਵੀ ਟਰਾਲੀ 11 ਬਾਈ 6.5 ਦੀ ਲੈਫਟ ਵਾਲੀ, ਡਿਮਾਂਡ ਜਿਹੜੀ 1,75,000 ਰੁਪਈਆ ਟਰਾਲੀ ਦੀ। ਕੰਡੀਸ਼ਨ ਵਗੈਰਾ ਦੇ ਸਕਦੇ ਹੋ ਟਰਾਲੀ ਦੀ। ਅੱਗੇ ਵੀ ਫੇਰ ਲੈਫਟ ਵਾਲੀ ਟਰਾਲੀ ਹੈ ਜੀ, ਡਿਮਾਂਡ ਹੈ 1,45,000 ਰੁਪਈਆ। ਬੈੱਡ ਤੇ ਜਾਲੀ ਵਗੈਰਾ ਲੱਗੀ ਵੀ ਹੈ ਟਰਾਲੀ ਦੇ। ਅੱਗੇ ਜੀ ਸਵਰਾਜ 855, ਕੰਡੀਸ਼ਨ ਵਗੈਰਾ ਦੇ ਸਕਦੇ ਹੋ ਟਰੈਕਟਰ ਦੀ। ਮਾਡਲ 11, ਡਿਮਾਂਡ ਹੈ 3,90,000 ਰੁਪਈਆ। ਅੱਗੇ ਜੀ ਸਵਰਾਜ 735 FE, 1998 model ਹੈ, ਡਿਮਾਂਡ 1,25,000 ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ 96468 43360। ਅੱਗੇ ਵੀਰ ਜੌਂਡੀਅਰ 2003 ਮਾਡਲ, ਡਿਮਾਂਡ 3,85,000 ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੋਵੇਗਾ 82890 1743, ਵੀਰ ਦਾ ਕੰਟੈਕਟ ਨੰਬਰ ਹੈ। LT model ਹੈ ਜੀ, ਕੰਡੀਸ਼ਨ ਵਗੈਰਾ ਦੇ ਸਕਦੇ ਹੋ। ਅੱਗੇ ਵੀਰ ਸੋਨਾਲੀਕਾ D750, model 2006 ਹੈ, ਡਿਮਾਂਡ ਹੈ ਜਿਹੜੀ 3,15,000 ਰੁਪਈਆ। ਆਲ ਓਰੀਜਨਲ ਟਰੈਕਟਰ ਹੈ ਜੀ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ 96468 43360। ਵਧੀਆ ਵਧੀਆ ਬਾਈ। ਅੱਗੇ 2010 ਮਾਡਲ ਸਵਰਾਜ 855 FE, demand ਆ 3,65,000 ਰੁਪਈਆ। ਕੰਡੀਸ਼ਨ ਵਗੈਰਾ ਦੇ ਸਕਦੇ ਹੋ। ਅੱਗੇ 265 DI ਦੀ ਕੰਡੀਸ਼ਨ ਵਗੈਰਾ ਦੇ ਸਕਦੇ ਹੋ। ਮਾਡਲ 2000 ਆ, ਡਿਮਾਂਡ 1,95,000 ਰੁਪਈਆ। ਅੱਗੇ ਵੀ ਸਵਰਾਜ 855, 1997 ਮਾਡਲ ਹੈ, ਡਿਮਾਂਡ ਜਿਹੜੀ 2,05,000 ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੋਵੇਗਾ 96468 43360 ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਸਵਰਾਜ 855, 2012 ਮਾਡਲ ਹੈ, ਸਿੰਪਲ ਸਟੀਅਰਿੰਗ ਦੇ ਵਿੱਚ ਹੈ। ਡਿਮਾਂਡ ਜਿਹੜੀ 3,85,000 ਰੁਪਈਆ, PB 19 number ਹੈ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈ ਵੀਰ ਦਾ ਵੀ 8289017643 ਵੀਰ ਦਾ ਕੰਟੈਕਟ ਨੰਬਰ ਹੈ। ਚਾਰੋਂ ਟਰੈਕਟਰ ਇੱਕੋ ਵੀਰ ਦੇ ਨੇ ਜੀ ਆਹ। 8289017643, 2012 ਮਾਡਲ ਹੈ ਜੀ ਸਵਰਾਜ 855, ਪਾਵਰ ਸਟੀਅਰਿੰਗ 'ਚ ਹੈ। ਸੋਨਾਲੀਕਾ 21 ਮਾਡਲ ਹੈ ਜੀ ਤੇ 6055 ਵੀ ਇਸੇ ਵੀਰ ਦਾ, 8289017643 ਵਾਲਾ ਜੀ। ਬਰਨਾਲਾ ਏਰੀਆ ਵੀਰ ਦਾ, 12 ਮਾਡਲ ਹੈ, ਪਾਵਰ ਸਟੀਅਰਿੰਗ 'ਚ ਹੈ ਜੀ। ਡਿਮਾਂਡ ਹੈ ਇਹਦੀ 4,35,000 ਰੁਪਈਆ। ਅੱਗੇ ਵੀਰ ਜਿਹੜਾ ਸੋਨਾਲੀਕਾ ਜੀ, ਉਹ 21 ਮਾਡਲ ਹੈ, ਡਿਮਾਂਡ ਆ 6,75,000 ਰੁਪਈਆ। 238 ਘੰਟੇ ਚੱਲਿਆ ਜੀ ਇਹ ਟਰੈਕਟਰ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਬਾਕੀ ਟਰੈਕਟਰ ਦੀ। ਅਜੇ ਟਾਇਰਾਂ ਤੇ ਵੀ MRF ਲਿਖਿਆ ਪਿਆ ਮਾਰਕਾ। ਅੱਗੇ ਵੀ ਫਾਰਮ ਟਰੈਕ T20 6055, 2017 model ਹੈ। ਡਿਮਾਂਡ ਜਿਹੜੀ 5,95,000 ਰੁਪਈਆ। ਬਾਕੀ ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਹੋਵੇਗਾ 8289017643 ਵੀਰ ਦਾ ਕੰਟੈਕਟ ਨੰਬਰ ਹੈ। ਵੀਰ ਕੋਲੇ 4-5 ਟਰੈਕਟਰ ਖੜੇ ਨੇ ਜੀ। ਅੱਗੇ ਵੀਰ ਤੁਹਾਨੂੰ ਹੋਰ ਦਿਖਾ ਦਿੰਦਾ ਜੀ ਟਰੈਕਟਰ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜਲਦੀ ਜਲਦੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਗੇ ਵੀ ਸਵਰਾਜ 855 ਆ ਗਿਆ ਜੀ। ਸਵਰਾਜ 744, 2001 ਮਾਡਲ ਹੈ, ਡਿਮਾਂਡ ਜਿਹੜੀ 2,60,000 ਰੁਪਈਆ। ਅੱਗੇ ਵੀਰ ਅਰਜਨ 2017 ਮਾਡਲ ਆ ਜੀ, ਡਿਮਾਂਡ ਇਹਦੀ 5,25,000 ਰੁਪਈਆ। ਅੱਗੇ ਆ ਸਵਰਾਜ 855, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। 2003 ਮਾਡਲ ਹੈ, 2,60,000 ਰੁਪਈਆ ਡਿਮਾਂਡ ਹੈ। ਅੱਗੇ ਵੀਰ DI 750 Sonalika, 2001 model ਹੈ, ਡਿਮਾਂਡ 2,75,000 ਰੁਪਈਆ। ਵੀਡੀਓ ਨੂੰ ਚੱਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ ਆਪਣੇ ਨੰਬਰ ਸੰਪਰਕ ਕਰ ਸਕਦੇ ਹੋ ਜੀ, 96468 43360। ਧੰਨਵਾਦ ਵੀਰ। Barnala tractor mandi।